ਮੈਂ ਹਾਂ ਸੁਖਦੇਵ ਸਿੰਘ, ਤੁਸੀਂ ਦੇਖ ਰਹੇ ਹੋ ਜੀ ਆਪਣਾ ਇੰਡੀਆ। ਅੱਜ ਆਪਾਂ ਸੰਦੀਪ ਸਿੰਘ ਕਟਾਰੀ, ਪਿੰਡ ਕਟਾਰੀ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦੇ ਸਰਕਾਰੀ ਹਾਈ ਸਕੂਲ ਕਟਾਰੀ ਵਿਖੇ ਖੜ੍ਹੇ ਹਾਂ। ਆਓ ਆਪਾਂ ਗੱਲ ਕਰ ਕਰ ਗੱਲਬਾਤ ਕਰਦੇ ਹਾਂ ਸ੍ਰੀ ਸੰਦੀਪ ਕੁਮਾਰ ਨਾਲ, ਸੰਦੀਪ ਸਿੰਘ ਜੀ ਨਾਲ, ਜੋ ਕਿ ਬੱਚੇ ਪਹਿਲੇ ਆਪਣੇ ਪੰਜਵੀਂ ਕਲਾਸ ਤੋਂ ਲੈ ਕੇ ਦਸਵੀਂ ਕਲਾਸ ਤੱਕ ਬੱਚਿਆਂ ਨੂੰ ਕੋਚਿੰਗ ਦੇ ਰਹੇ ਹਨ ਅਤੇ ਜਿਵੇਂ ਕਿ ਪੰਜ ਸਾਲ ਦੇ ਬੱਚਿਆਂ, ਦਸ ਸਾਲ ਦੇ ਬੱਚੇ ਤੋਂ ਲੈ ਕੇ ਚਾਲੀ ਸਾਲ ਦੇ ਬੱਚਿਆਂ ਨੂੰ ਕਬੱਡੀ ਕੋਚਿੰਗ ਦੇ ਰਹੇ ਹਨ। ਆਓ ਆਪਾਂ ਗੱਲਬਾਤ ਕਰਦੇ ਹਾਂ ਸਰ ਸ੍ਰੀ ਸੰਦੀਪ ਸਿੰਘ ਜੀ ਨਾਲ। ਹਾਂਜੀ ਸੰਦੀਪ ਜੀ, ਮਾੜਾ ਜਿਹਾ ਇਸ ਬਾਰੇ ਜਾਣਕਾਰੀ ਪਾਓਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਦਾਸ ਸੰਦੀਪ ਸਿੰਘ ਘੀਚਰ, ਕਬੱਡੀ ਖਿਡਾਰੀ ਕਟਾਰੀ, ਤੇ ਮੈਂ ਆਪਣੇ ਪਿੰਡ ਵਿੱਚ ਆਪਣੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਨਾਲ ਲੈ ਕੇ ਕਬੱਡੀ ਦੀ ਟ੍ਰੇਨਿੰਗ ਦੇਣ ਲੱਗਿਆ ਹਾਂ, ਤੇ ਕਿ ਸਾਡੇ ਬੱਚੇ ਨਸ਼ਿਆਂ ਪੱਤਿਆਂ ਤੋਂ ਬਚ ਜਾਣ, ਕਿ ਨਸ਼ੇ ਪੱਤੇ ਨਾ ਕਰਨ। ਜੋ ਦੌਰ ਨਸ਼ੇ ਪੱਤੇ ਦਾ ਚੱਲਦਾ ਹੈ ਬਹੁਤ ਭਿਆਨਕ ਹੈ, ਪੰਜਵਾਂ ਦਰਿਆ ਨਸ਼ਿਆਂ ਦਾ ਹੈ। ਅਸੀਂ ਇਹ ਗੱਲ ਬੇਨਤੀ ਕਰਦੇ ਹਾਂ ਕਿ ਸਾਰੇ ਬੱਚੇ ਗਰਾਊਂਡ ਵਿੱਚ ਆਉਣ ਤੇ ਨਸ਼ਿਆਂ ਤੋਂ ਬਚ ਜਾਣ ਤੇ ਸਾਡਾ ਵਧੀਆ ਪੰਜਾਬ ਠੀਕ ਰਹੇ ਨਸ਼ਿਆਂ ਪੱਤਿਆਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਦੀਪ ਜੀ, ਇਹ ਬੱਚੇ ਕਿੱਥੋਂ, ਕਿਹੜੇ ਕਿਹੜੇ ਪਿੰਡਾਂ ਤੋਂ ਆ ਰਹੇ ਨੇ? ਆਪਣੇ ਕਟਾਰੀ ਪਿੰਡ ਤੋਂ ਵੀ, ਹੋਰ ਲਾਗੇ ਸਾਗੇ ਪਿੰਡਾਂ ਤੋਂ ਵੀ ਆ ਰਹੇ ਨੇ?
ਕਟਾਰੀ ਜੀ, ਲਾਪਰਾਂ, ਬਲਾਸਪੁਰ, ਘਣਗਸਾਂ, ਗਿੱਦੜੀ, ਚਾਰ ਪਿੰਡਾਂ ਤੋਂ ਬੱਚੇ ਮੇਰੇ ਕੋਲੇ ਪਹੁੰਚ ਰਹੇ ਨੇ ਜੀ।
ਇਹ ਕਿੰਨੀ ਉਮਰ ਤੋਂ ਸਟਾਰਟ ਨੇ ਜੀ ਬੱਚੇ, ਕਿੰਨੀ ਉਮਰ ਤੱਕ? ਜਿਵੇਂ ਫਰਜ਼ ਕਰ ਲਓ ਦਸ ਸਾਲ ਤੋਂ, ਗਿਆਰਾਂ ਸਾਲ ਤੋਂ ਸਟਾਰਟ ਹੋ ਗਏ, ਤੇ ਕਿੰਨੀ ਉਮਰ ਤੱਕ?
ਸਾਡੇ ਕਟਾਰੀ ਪਿੰਡ ਦੇ ਤਾਂ ਜੀ ਪੰਜ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਸਾਡੇ ਕੋਲ ਸਾਰੇ ਵੀਰ ਆ ਰਹੇ ਨੇ। ਕੋਈ ਸੁਬਾਹ ਆ ਰਹੇ ਨੇ ਸਵਾ ਪੰਜ ਵਜੇ, ਕੋਈ ਸ਼ਾਮ ਨੂੰ ਸਾਢੇ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਅਸੀਂ ਪ੍ਰੈਕਟਿਸ ਕਰਾਉਂਦੇ ਹਾਂ। ਇੱਕ ਸਾਡਾ ਨਿੱਕਾ ਵੀਰ ਆ, ਉਹ ਵੀ ਸਾਡਾ ਸਹਿਯੋਗ ਪੂਰਾ ਦੇ ਰਿਹਾ, ਕਰਮਜੀਤ ਵੀਰ, ਮੇਲੀ ਬਾਈ, ਲਾਲੀ ਬਾਈ, ਹੋਰ ਸਾਡੇ ਨਿੱਕੇ ਬੱਚੇ, ਜੱਗੀ ਸਾਡਾ ਭਾਈ, ਪੀਤੀ ਬਾਈ ਜੀ ਸਾਡਾ ਬਹੁਤ ਸਹਿਯੋਗ ਦੇ ਰਹੇ ਨੇ, ਇੱਕ ਸੰਦੀਪ ਬਾਈ ਪੰਨੂ ਤੇ ਲਖਵੀਰ ਸਿੰਘ ਲੱਖਾ ਜੀ ਸਾਡਾ ਬਹੁਤ ਸਹਿਯੋਗ ਦੇ ਰਹੇ ਨੇ ਵੀ ਤੁਸੀਂ ਇਹ ਪ੍ਰੈਕਟਿਸ ਨੂੰ ਬਹੁਤ ਵਧੀਆ ਕੀਤਾ ਜੀ, ਜਿਹੜਾ ਕੀਤਾ ਕੰਮ ਤੁਸੀਂ।
ਸੰਦੀਪ ਸਿੰਘ ਕਟਾਰੀ ਜੀ, ਤੁਸੀਂ ਆਪਣੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਸੰਦੇਸ਼ ਦੇਣਾ ਚਾਹੁੰਦਾ ਵੀ ਨਸ਼ਿਆਂ ਤੋਂ ਭਾਈ ਬਚ ਕੇ ਰਹੋ,
ਦੇਖਿਓ, ਚੱਕਿਓ ਮਾੜਾ ਜਿਹਾ, ਚੱਕੋ, ਚੱਕੋ, ਖੜੇ ਕਰ ਦਿਓ। ਹਾਂਜੀ।
ਵੀ ਨਸ਼ਿਆਂ ਤੋਂ ਬਚਣ ਭਾਈ, ਆਪਦਾ ਸਰੀਰ ਸਾਂਭ ਕੇ ਰੱਖਣ ਤੇ ਆਪਦੇ ਮਾਂ ਪਿਓ ਨੂੰ ਵਧੀਆ ਸਹਿਯੋਗ ਦੇਣ।
ਹਾਂਜੀ। ਹਾਂਜੀ।
ਜਿਹੜਾ ਬੰਦਾ ਨਸ਼ੇ ਤੇ ਲੱਗ ਜਾਂਦਾ, ਆਪਦੇ ਮਾਂ ਪਿਓ ਨੂੰ ਸਹਿਯੋਗ ਨਹੀਂ ਦਿੰਦਾ, ਨਾ ਆਪਦੇ ਘਰ ਵਾਲੀ ਜੋਗਾ ਰਹਿੰਦਾ ਤੇ ਉਹ ਖਤਮ ਹੋ ਜਾਂਦਾ। ਫਿਰ ਉਹ ਤੋਂ ਬਾਅਦ ਦੇਖ ਲਓ ਅਗਲੇ ਦਾ ਕੀ ਹਾਲ ਹੁੰਦਾ ਮਾਂ ਪਿਓ ਦਾ, ਬੱਚਿਆਂ ਦਾ ਬਾਅਦ ਚੋਂ।
ਆਪਣੇ ਬੱਚਿਆਂ ਨੂੰ ਹੋਰ ਕੋਈ ਜਾਣਕਾਰੀ, ਜਿਵੇਂ ਕਿ ਹੋਰ ਕੋਈ ਟ੍ਰੇਨਿੰਗ ਵੀ ਵੀ ਦੇ ਰਹੇ ਹੋ ਜਾਂ ਇਕੱਲਾ ਕਬੱਡੀ ਕੋਚ ਨੇ?
ਕਬੱਡੀ ਕੋਚਿੰਗ ਜੀ, ਭੱਜਣ ਦੀ ਮਾੜੀ ਮੋਟੀ, ਖੋ ਖੋ, ਇਹ ਸਾਰੀ ਵਾਲੀਬਾਲ, ਇਹ ਸਾਰੀਆਂ ਆਪਾਂ ਦੇ ਰਹੇ ਹਾਂ ਜੀ।
ਹਾਂਜੀ। ਠੀਕ।
ਹੋਰ ਸੰਦੀਪ ਜੀ, ਕੋਈ ਕੋਈ ਜਾਣਕਾਰੀ ਦੇਣਾ ਚਾਹੋਗੇ ਜੀ?
ਹਾਂ ਜੀ, ਸਾਡਾ ਜਿਵੇਂ ਪੈਂਕਾ ਜਰਗ ਵੀਰ ਨੇ ਸਾਨੂੰ ਇਹ ਲਾਈ ਆ ਤੱਤ, ਅਸੀਂ ਦੁਬਾਰੇ ਜਮਾਂ ਹੀ ਹਟੇ ਹੋਏ ਸੀਗੇ। ਵੀਰ ਨੇ ਉਹਨੇ ਸਾਨੂੰ ਦੇਖ ਦੇਖ ਕੇ ਉਹਦੀਆਂ ਵੀਡੀਓ ਅਸੀਂ ਦੁਬਾਰੇ ਸ਼ੁਰੂ ਕੀਤਾ ਕੰਮ। ਅਸੀਂ ਬਹੁਤ ਉਹਦਾ ਧੰਨਵਾਦ ਕਰਦੇ ਹਾਂ ਪੈਂਕਾ ਜ ਮੰਡੇਰ ਦਾ ਅਤੇ ਹੈਰੀ ਮੰਡੇਰ ਦਾ, ਜਰਗ ਵਾਲੇ ਗੋਲੇ ਵੀਰ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਰੇ ਪੰਜਾਬ ਨੂੰ ਉਹਨੇ ਬਾਣਾ ਦੇ ਵਿੱਚ ਭੱਜਣ ਲਈ ਲਾ ਦਿੱਤਾ। ਬਹੁਤ ਹੀ ਵਧੀਆ ਨਸ਼ਾ ਨਸ਼ਾ ਰਹਿਤ ਕਬੱਡੀ ਕਰ ਦਿੱਤੀ ਸਾਡੇ ਵੀਰ ਨੇ।
ਆਪਣੇ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਅਸੀਂ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਕਿ ਸਾਡਾ ਪੰਜਾਬ ਨਸ਼ਿਆਂ ਤੋਂ ਦੂਰ ਰਹੇ, ਕਿ ਗਲਤ ਕੰਮਾਂ ਤੋਂ ਦੂਰ ਰਹੇ, ਕੋਈ ਨਸ਼ਾ ਪੱਤਾ ਨਾ ਕਰੇ ਅਤੇ ਬਹੁਤ ਵਧੀਆ ਰਹੂਗਾ ਜੀ। ਆਪਦਾ ਕੰਮ ਕਰਨ, ਖੇਤੀਬਾੜੀ ਜੋ ਕਰ ਰਹੇ ਹਨ, ਅਤੇ ਜਿਹੜਾ ਨਹੀਂ ਕਰ ਰਿਹਾ ਆਪਦਾ ਕੰਮ 'ਤੇ ਜਾ ਰਿਹਾ, ਫੈਕਟਰੀਆਂ ਜਾ ਰਿਹਾ, ਜਾਣ ਜੀ।
ਸੰਦੀਪ ਜੀ, ਇੱਕ ਮੈਂ ਗੱਲ ਸਵਾਲ ਤੁਹਾਨੂੰ ਹੋਰ ਪੁੱਛਦਾ ਜੀ, ਆਪਣੇ ਤਕਰੀਬਨ ਜਿਹੜੇ ਬੱਚੇ ਤੁਹਾਡੇ ਕੋਲੇ ਕੋਚਿੰਗ ਕਰ ਰਹੇ ਨੇ, ਇਹਨਾਂ ਬਾਰੇ ਤੁਸੀਂ ਕੀ ਕੁਛ ਕਹਿਣਾ ਚਾਹੋਗੇ ਹੋਰ?
ਇਹ ਜੀ ਵਧੀਆ ਪੜ੍ਹਨ ਅਤੇ ਆਪਦਾ ਅਤੇ ਸਾਡੇ ਕੋਲ ਟ੍ਰੇਨਿੰਗ ਲੈਣ, ਵਧੀਆ ਨੌਕਰੀਆਂ 'ਤੇ ਲੱਗਣ ਜੀ। ਇਹਨਾਂ ਦੇ ਮਾਂ ਪਿਓ ਵੀ ਖੁਸ਼ ਹੋਣ ਅਤੇ ਅਸੀਂ ਵੀ ਖੁਸ਼ ਹੋਈਏ ਕਿ ਸਾਡਾ ਜਵਾਕ।
ਆਪਣੇ ਹੋਰ ਵੀ ਇਲਾਕੇ ਦੇ ਜਿਵੇਂ ਕਿ ਆਲੇ ਦੁਆਲੇ ਪਿੰਡ ਪੈਂਦੇ ਨੇ, ਉਹਨਾਂ ਨੂੰ ਵੀ ਮਾੜਾ ਜਿਹਾ ਸੰਦੇਸ਼ ਦਿਓ ਵੀ ਇੱਥੇ ਆ ਕੇ ਕੋਚਿੰਗ ਲੈਣ।
ਆਪਣੇ ਆਲੇ ਦੁਆਲੇ ਦੇ ਸਾਰੇ ਪਿੰਡਾਂ ਨੂੰ ਸਾਡੀ ਤਾਂ ਅਲੌਸਮੈਂਟ ਕੀਤੀ ਜੀ, ਸਵਾ ਪੰਜ ਵਜੇ ਸੁਬਹ ਜੀ, ਸਾਢੇ ਪੰਜ ਸ਼ਾਮ ਨੂੰ ਕਿ ਅਸੀਂ ਕਟਾਰੀ ਸਕੂਲ ਦੇ ਵਿੱਚ ਟ੍ਰੇਨਿੰਗ ਦਿੰਦੇ ਹਾਂ, ਕਿ ਆਲੇ ਦੁਆਲੇ ਦੇ ਸਾਰੇ ਸਾਡੇ ਪਿੰਡ ਸਾਡਾ ਸਹਿਯੋਗ ਦੇਣ ਕਿ ਅਸੀਂ ਵਧੀਆ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਤਿਆਰ ਕਰ ਸਕੀਏ ਕਿ ਸਾਡੇ ਬੱਚੇ ਵਧੀਆ ਸਾਨੂੰ ਸਹਿਯੋਗ ਦੇਣ ਜੀ।
ਧੰਨਵਾਦ ਸੰਦੀਪ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਮੈਂ ਆਪਣਾ ਇੰਡੀਆ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣਾ ਇੰਡੀਆ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਬਾਈ ਜੀ, ਤੁਸੀਂ ਕੁਛ ਕਹਿਣਾ ਚਾਹੋਗੇ?
ਕਹਿੰਦੇ ਆਹ ਨਿੱਕਾ ਬਾਈ ਸਾਡਾ ਜੀ।
ਹਾਂਜੀ, ਆਪਾਂ ਗੱਲਬਾਤ ਕਰਦੇ ਹਾਂ ਨਾਲ ਸਾ- ਸਾਡੇ ਸਾਥੀ ਨਿੱਕਾ ਵੀਰ ਜੀ। ਵੀਰ ਜੀ, ਕੀ ਦੇਣਾ?
ਜੀ, ਬਹੁਤ ਵਧੀਆ ਜਿਹੜਾ ਉਪਰਾਲਾ ਆਪਣੇ ਵੀਰ, ਵੱਡੇ ਵੀਰ ਸੰਦੀਪ ਸਿੰਘ ਘੀਚਰ, ਜੋ ਕਿ ਆਪਣੇ ਪਿੰਡ ਦੇ ਕਟਾਰੀ ਦੇ ਹੀ ਨੇ, ਜੋ ਕਿ ਇਹ ਪਹਿਲਾਂ ਕਬੱਡੀ ਖੇਡਦੇ ਸੀਗੇ, ਬਹੁਤ ਵਧੀਆ ਕਬੱਡੀ ਖੇਡੀ ਇਹਨਾਂ ਨੇ।
ਹਾਂਜੀ।
ਇਹਨਾਂ ਨੇ ਨਵੇਂ ਜਿਵੇਂ ਜਵਾਕ ਨੇ ਛੋਟੇ, ਉਹਨਾਂ ਨੂੰ ਕਬੱਡੀ ਵੱਲ ਪ੍ਰੇਰਿਤ ਕਰਿਆ ਅਤੇ ਮਿਹਨਤ ਕਰਾਉਂਦੇ ਨੇ ਸਵੇਰੇ ਵੀ ਸ਼ਾਮ ਨੂੰ ਵੀ, ਅਤੇ ਜਾਣੀ ਕਿ ਆਲੇ ਦੁਆਲੇ ਜ ਪਿੰਡ ਦੇ ਜਵਾਕ ਵੀ ਆਉਂਦੇ ਨੇ ਵੀਰੇ ਕੋਲ ਮਿਹਨਤ ਕਰਨ, ਜੋ ਕਿ ਸ਼ਾਮ ਨੂੰ ਕਬੱਡੀ ਵੀ ਖਿਡਾਉਂਦੇ ਨੇ ਅਤੇ ਮਿਹਨਤ ਵੀ ਕਰਾਉਂਦੇ ਨੇ ਸਵੇਰੇ ਵੀ ਸ਼ਾਮ ਨੂੰ ਵੀ। ਹਾਂਜੀ।
ਨਿੱਕਾ ਜੀ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਸ਼ ਸੰਦੇਸ਼ ਦੇਣਾ ਚਾਹੋਗੇ ਜੀ?
ਇਹੀ ਕਹਿਣਾ ਚਾਹੁੰਦੇ ਹਾਂ ਵੀ ਵੀ ਚੰਗੀ ਸੰਗਤ 'ਚ ਬੈਠੋ, ਜਿਹੜਾ ਬੰਦਾ ਗਰਾਊਂਡ ਨਾਲ ਜੁੜਿਆ ਹੋਇਆ ਜਾਂ ਚੰਗੇ ਕੰਮ ਕਰਦਾ ਉਹਨਾਂ ਨਾਲ ਜੁੜੋ ਅਤੇ ਅਤੇ ਦੋ ਟਾਈਮ ਆਪਣੀ ਗਰਾਊਂਡ ਦੀ ਮਿਹਨਤ ਕਰੋ, ਚਾਹੇ ਜਿੰਮ ਜਾਓ ਚਾਹੇ ਗਰਾਊਂਡ 'ਚ ਜਾਓ। ਅਤੇ
ਇੱਕ ਸਵਾਲ ਹੋਰ ਨਿੱਕਾ ਜੀ, ਆਪਣੇ ਨਸ਼ਿਆਂ ਬਾਰੇ ਕੁਛ ਸੰਦੇਸ਼ ਜੀ।
ਨਸ਼ਿਆਂ ਬਾਰੇ ਇਹੀ ਹੈ ਵੀ ਨਸ਼ਿਆਂ ਤੋਂ ਜਿੰਨਾ ਬਚ ਸਕਦੇ ਬਚੋ ਅਤੇ ਤੁਹਾਡੇ ਆਪਦੀ ਸਿਹਤ ਦਾ ਵੀ ਧਿ ਧਿਆਨ ਰੱਖੋ ਅਤੇ ਨਾਲੇ ਆਪਣੇ ਤੁਹਾਡੇ ਘਰਦਿਆਂ ਦੀ ਫੈਮਿਲੀ ਵੀ ਚੰਗੀ ਰਹੂਗੀ। ਜੇ ਤੁਸੀਂ ਨਸ਼ਿਆਂ 'ਚ ਰਹੋਗੇ ਤਾਂ ਤੁਹਾਡੇ ਘਰਦੇ ਵੀ ਦੁਖੀ ਹੋਣਗੇ ਅਤੇ ਤੁਸੀਂ ਆਪ ਵੀ ਦੁਖੀ ਹੋਵੋਗੇ ਅਤੇ ਆਪਦੇ ਸਰੀਰ ਨੂੰ ਵੀ ਗਾਲੋਗੇ, ਨਾਲੇ ਸਿਹਤ ਲਈ ਹਾਨੀਕਾਰਕ ਹੈ ਜੀ।
ਧੰਨਵਾਦ ਨਿੱਕਾ ਜੀ। ਆਪ ਤੋਂ ਕੁਛ ਕਹਿਣਾ ਚਾਹੋਗੇ ਆਪਣੇ ਤੁਹਾਡੇ ਰ- ਆਪਣੇ ਜੋ ਤੁਹਾਨੂੰ ਸਿਖਲਾਈ ਟ੍ਰੇਨਿੰਗ ਦੇ ਰਹੇ ਨੇ ਸੰਦੀਪ?
ਹਾਂਜੀ ਸਰ, ਬਹੁਤ ਵਧੀਆ ਸਾਨੂੰ ਟ੍ਰੇਨਿੰਗ ਦੇ ਰਹੇ ਨੇ।
ਅੱਛਾ।
ਵਧੀਆ ਲੱਗਦਾ ਜੀ?
ਹਾਂ ਜੀ।
ਬਹੁਤ ਵਧੀਆ ਜੀ।
ਹਾਂ।
ਲਾਪਰਾ ਪਿੰਡ ਤੋਂ ਆ ਰਹੇ ਨੇ।
ਲਾਪਰਾ ਕਿਹੜਾ ਪਿੰਡ ਹੈ ਜੀ?
ਲਾਪਰਾ।
ਲਾਪਰਾ ਜੀ, ਚਲੋ ਬਹੁਤ ਵਧੀਆ ਗੱਲ ਹੈ ਜੀ। ਆਪ ਤੋਂ ਕਹਿਣਾ ਚਾਹੋਗੇ ਕੁਛ?
ਜੀ, ਸਾਨੂੰ ਸਰ ਵਧੀਆ ਟ੍ਰੇਨਿੰਗ ਦੇ ਰਹੇ ਆ ਜੀ।
ਹਾਂਜੀ।
ਦੂ- ਦੂਜੇ ਬੱਚਿਆਂ ਨੂੰ ਸਿੱਖਣ ਦਾ ਮੌਕਾ ਦੇ ਰਹੇ ਨੇ। ਜਿਹੜੇ ਬੱਚੇ ਸਿੱਖਦੇ ਨੇ ਜੀ, ਉਹਨਾਂ ਨੂੰ ਫਾਇਦੇ ਦੀ ਗੱਲ ਆ।
ਧੰਨਵਾਦ ਜੀ। ਹਾਂਜੀ ਵੀਰ ਜੀ, ਆਜੋ ਬੇਟੇ।
ਚੱਲ ਵੀ ਕਣਕ।
ਬੋਲੋ, ਕੋਈ ਨਾ ਕਹਿ ਦੋ। ਹਾਂਜੀ, ਕੀ ਕਹਿਣਾ ਚਾਹੋਗੇ?
ਵਧੀਆ ਟ੍ਰੇਨਿੰਗ ਕਰਾ ਰਹੇ ਨੇ ਜੀ।
ਕੀ ਤੁਹਾਡੇ ਆਪਣੇ ਕੀ ਨਾਮ ਆ, ਸੰਦੀਪ ਜੀ?
ਹਾਂਜੀ।
ਸੰਦੀਪ ਜੀ ਬਾਰੇ, ਕੋਚ ਬਾਰੇ ਗੱਲ ਕਰ ਰਹੇ ਹੋ ਨਾ?
ਹਾਂ ਹਾਂਜੀ ਹਾਂਜੀ।
ਆਜੋ ਵੀਰ ਜੀ ਤੁਸੀਂ, ਬਾਈ ਜੀ ਆਜੋ ਮਾੜਾ ਜਿਹਾ, ਆਜੋ ਮਾੜਾ ਜਿਹਾ ਦੋਸਤ ਸਾਹਿਬ।
ਚੱਲ ਆ ਉਰੇ ਨੂੰ। ਕਿੰਨੇ ਕਿੰਨੇ ਵੇਟ ਦੀ ਹੁੰਦੀ ਹੈ ਕਬੱਡੀ?
ਹਾਂਜੀ, ਕੀ ਨਾਮ ਆ ਜੀ ਆਪਣਾ?
ਮੇਰਾ ਕਰਮਜੀਤ ਜੀ।
ਕੀ ਕਹਿਣਾ ਚਾਹੋਗੇ ਜੀ ਆਪਣੇ ਸੰਦੀਪ ਜੀ ਬਾਰੇ, ਜੋ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਨੇ?
ਵਧੀਆ ਜੀ, ਬੱਚੇ ਮੋਬਾਇਲਾਂ ਦਾ ਖਹਿੜਾ ਛੱਡ ਕੇ ਗਰਾਊਂਡਾਂ ਨੂੰ ਆਉਣ ਲੱਗੇ ਨੇ ਦੁਬਾਰਾ, ਨਹੀਂ ਘਰਾਂ 'ਚ ਬੈਠੇ ਰਹਿੰਦੇ ਸੀ। ਵਧੀਆ, ਹੁਣ ਖੁਰਾਕ ਦਾ ਇਹਨਾਂ ਨੂੰ ਪਤਾ, ਸ਼ਾਮ ਨੂੰ ਕੇਲੇ ਖਿਲਾਉਂਦੇ ਆ ਲਿਆ ਕੇ, ਕਦੇ ਕੋਈ ਚੀਜ਼ ਹੁੰਦੀ ਆ, ਇਹਨਾਂ ਨੂੰ ਖਾਣ ਪੀਣ ਦਾ ਵੀ ਪਤਾ ਲੱਗਦਾ ਹੁਣ ਤੋਂ।